ਇਹ ਵੀ ਲੋਕੀਂ ਗਣ ਚੁੱਕੇ ਆ ਆਪਣਾ ਨਾਮ ਪਹਿਲੇ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਭਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਤੁਸੀਂ ਅੱਜ ਮੇਰੀ ਕਾਲ ਕੀਤੀ ਦੇ ਉੱਤੇ ਇੱਥੇ ਪਹੁੰਚੇ ਹੋ ਮੈਂ ਥੋੜਾ ਜਿਹਾ ਤੁਹਾਡਾ ਸਮਾਂ ਲੈਂਦੇ ਹੋਏ ਸਿਰਫ ਤੁਹਾਨੂੰ ਜਿਹੜੀ ਇਹ ਨਾਰਮਲ ਜਿਸ ਚੀਜ਼ ਵਾਸਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਆ ਉਹਦੇ ਬਾਰੇ ਦੱਸ ਲਗਾ ਕਿ ਆਪ ਸਭ ਲੋਕ ਜਾਣਦੇ ਹੋ ਕਿ ਅਮਰਸਰ ਸ਼ਹਿਰ ਦੇ ਵਿੱਚ ਨੋਵਲਟੀ ਮਾਲ ਦੇ ਲਾਗੇ ਨਾਰਮਾ ਦੇ ਬਿਲਕੁਲ ਸਾਹਮਣੇ ਇਹ ਇੱਕ ਹੋਟਲ ਦਾ ਨਿਰਮਾਣ ਕੀਤਾ ਗਿਆ ਜਾ ਰਿਹਾ ਹੈ ਜਿਹਨੂੰ ਕਿ ਥੋੜੇ ਦਿਨਾਂ ਤੱਕ ਚਾਲੂ ਵੀ ਕਰ ਦਿੱਤਾ ਜਾਏਗਾ ਮੈਂ ਇਸ ਫੋਟੋ ਦੇ ਸਬੰਧ ਇਹ ਮੋਟੋ ਦਾ ਨਾਮ ਮੈਰੀਟ ਰੱਖਿਆ ਗਿਆ ਇਹ ਫੋਟੋ ਦੇ ਸਬੰਧ ਵਿੱਚ ਅੱਜ ਤੁਹਾਨੂੰ ਸਾਰਿਆਂ ਨੂੰ ਮੈਂ ਇਸ ਕਰਕੇ ਸੱਦਿਆ ਹੈ ਕਿ ਜਿਹੜੇ ਜਿਹੜੇ ਤੱਥੇ ਦੇ ਵਿੱਚ ਲੁਕਾਏ ਗਏ ਨੇ ਉਹਨਾਂ ਕਥਾ ਨੂੰ ਪਰ ਜਿਹੜੇ ਜਿਹੜੇ ਸਰਕਾਰ ਵੱਲੋਂ ਗਲਤ ਚੀਜ਼ਾਂ ਇਹਦੇ ਵਿੱਚ ਕੀਤੀਆਂ ਗਈਆਂ ਨੇ ਉਹਨਾਂ ਸਾਰਿਆਂ ਨੂੰ ਜਿਹੜੀਆਂ ਨਜ਼ਰਅੰਦਾਜ਼ ਕਰਕੇ ਇਹਨਾਂ ਨੂੰ ਐਨਓਸੀ ਜਾਰੀ ਕਰ ਦਿੱਤੀ ਗਈ ਜਾਂ ਜਿਹੜੀਆਂ ਚੰਡੀਗੜ੍ਹ ਚੱਤੀਆਂ ਸੀ ਉਹ ਤੁਹਾਨੂੰ ਨਜ਼ਰਅੰਦਾਜ਼ ਕਰਕੇ ਇਹਨਾਂ ਨੂੰ ਸਾਰਾ ਕੁਝ ਕੰਪਲੀਸ਼ਨ ਸਰਟੀਫਿਕੇਟ ਦੇਤੇ ਗਏ ਉਹ ਤੋਂ ਸਬੰਧ ਵਿੱਚ ਮੈਂ ਅੱਜ ਤੁਹਾਨੂੰ ਦੱਸਣ ਲੱਗਾ ਮੇਰੇ ਵੱਲੋਂ ਆਲਰੇਡੀ 11 4 2022 ਨੂੰ ਇਹਨਾਂ ਨੂੰ ਪਹਿਲੀ ਚਿੱਠੀ ਦਿੱਤੀ ਗਈ ਤੇ ਜਿਹਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਗਿਆ ਕਿ ਦੋ ਬਿਲਡਿੰਗਾਂ ਜਿਹੜੀਆਂ ਨੇ ਦੋ 플ੋਰ ਸੀ ਉਹਨੂੰ ਕਲੱਬ ਕਰਕੇ ਇਹ ਤੁਸੀਂ ਇਹ ਹੋਟਲ ਬਣਾ ਰਹੇ ਇਹਨਾਂ ਨੇ ਤੁਹਾਨੂੰ ਇਹਨਾਂ ਨੇ ਪੀ ਅੰਮ੍ਰਿਤਸਰ ਕਾਰਪੋਰੇਸ਼ਨ ਨੇ ਠੀਕ ਹੈ ਜੀ ਕਮਿਸ਼ਨਰ ਕਾਰਪੋਰੇਸ਼ਨ ਤੋਂ ਚਿੱਠੀ جاری ਕੀਤੀ ਗਈ ਕਮਿਸ਼ਨਰ ਕਾਰਪੋਰੇਸ਼ਨ ਨੇ ਅਗੇ ਉਹਦਾ ਜਵਾਬ ਹੀ ਦਿੱਤਾ ਵੀ ਕਿ ਪੀਐਨਸੀ ਐਕਟ 1976 ਦੇ ਤਹਿਤ ਜਿਹੜਾ ਅਗੇ ਐਮੈਂਡਮੈਂਟਸ ਹੋਈਆਂ ਨੇ ਉਹਦੇ ਵਿੱਚ ਅਸੀਂ ਬਿਲਡਿੰਗ ਕਲਾਬ ਕਰ ਸਕਦੇ ਆ ਚਲੋ ਉਹ ਗੱਲ ਇੱਕ ਸਾਈਡ ਉੱਤੇ ਰਹਿ ਗਈ ਉਸ ਤੋਂ ਬਾਅਦ ਮੈਂ ਨਗਰ ਨਿਗਮ ਤੇ ਕੋਲ ਇਹ 28 ਰਿਮਾਈਂਡਰ ਮੈਂ ਕਟੋ-ਕਟ ਦਿੱਤੇ ਇਹਨਾਂ ਨੂੰ ਇਸ ਬਿਲਡਿੰਗ ਦੇ ਸਬੰਧ ਵਿੱਚ ਸੀਵੀਓ ਨੂੰ ਚੰਡੀਗੜ੍ਹ ਇੱਕ ਚਿੱਠੀ ਸੀਵੀਓ ਸਾਹਿਬ ਜਾਰੀ ਕਰਦੇ ਨੇ ਸਥਾਨਕ ਸਰਕਾਰਾਂ ਵਿਭਾਗ ਦੇ ਜਿਹੜੇ ਸੀਵੀਓ ਨੇ ਉਹਦੇ ਵਿੱਚ ਲਿਖਿਆ ਜਾਂਦਾ ਨਹੀਂ ਕਿ ਸੰਦੀਪ ਬਾਜਨ ਮੱਲੋ ਇੱਕ ਸਾਲੋਂ ਸ਼ਿਕਾਇਤ ਦਿੱਤੀ ਗਈ ਹੈ ਜਦਕਿ ਮੈਂ ਇਹ ਰਹੀਆਂ ਜਿਹੜੀਆਂ ਸ਼ਿਕਾਇਤਾਂ ਸੀ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਨੂੰ ਦਸਤੀਆ ਗਈਆਂ ਸੀ ਬਲਕਿ ਸੀਵੀਓ ਨੂੰ ਨਹੀਂ ਸੀ ਕੋਈ ਸਕੈਲ ਭਜੀ ਗਈ ਉਹ ਉਹਨਾਂ ਨੇ ਲਿਖ ਦਿੱਤਾ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਇਹ ਬਿਲਡਿੰਗ ਦੇ ਉੱਤੇ ਰੋਕ ਲਾ ਦਿਓ ਇਹਦਾ ਕੋਈ ਸੀਵਰੇਜ ਦਾ ਪਾਣੀ ਦਾ ਬੱਤੀ ਦਾ ਕੋਈ ਕੰਪਲੀਸ਼ਨ ਸਰਟੀਫਿਕੇਟ ਕੋਈ ਕੰਪਾਉਂਡ ਨਹੀਂ ਕੀਤੀ ਜਾਣੀ ਚਾਹੀਦੀ ਇਹਦੇ ਤੇ ਮੁਕੰਮਲ ਤੌਰ ਦੇ ਉੱਤੇ ਜਿੰਨੀ ਦੇਰ ਤੱਕ ਇਹਦੀ ਇਨਕੁਆਇਰੀ ਚੱਲਦੀ ਪਈ ਆ ਇਹਦੇ ਰੋਕ ਲਾ ਦਿੱਤੀ ਜਾਵੇ ਅਸੀਂ ਉਹ ਚਿੱਠੀਆਂ ਵੀ ਮੈਨੂੰ ਮੇਰੇ ਕੋਲ ਕੀ ਕਹਿੰਦੇ ਪ੍ਰੋਵਾਈਡ ਹੋਈਆਂ ਕਿ ਭਾਜੀ ਇਹ ਚਿੱਠੀਆਂ ਜਿਹੜੀਆਂ ਤੁਹਾਡੇ ਨਾਮ ਦੇ ਉੱਤੇ ਗਈਆਂ ਮੈਂ ਉਹ ਚਿੱਠੀਆਂ ਦੇ ਮੁਤਲਕ ਫੇਰ ਇਹ ਦੇ ਰਿਮਾਈਂਡਰ ਪਾਉਂਦਾ ਰਿਹਾ ਕਿ ਚਲੋ ਕਿਤੇ ਨਾ ਕਿਤੇ ਤਾਂ ਕੋਈ ਸੁਣਵਾਈ ਹੋਈ ਆ ਬਟ ਵੀਰੇ ਧਿਆਨ ਦੇ ਵਿੱਚ ਬਾਅਦ ਚ ਪਤਾ ਲੱਗਾ ਕਿ ਇਹਨਾਂ ਨੇ ਬਗੈਰ ਕੋਈ ਇਨਕੁਆਇਰੀ ਕੀਤੇ ਬਗੈਰ ਕੋਈ ਕੁਝ ਕੀਤੇ ਉਹਨਾਂ ਨੂੰ ਚਾਹੇ ਉਹ ਪੈਸੇ ਲੈ ਕੇ ਕਰ ਦਿੱਤਾ ਨਗਰ ਨਿਗਮ ਦੇ ਅਧਿਕਾਰੀਆਂ ਨੇ ਇਹਨਾਂ ਨੂੰ ਕੰਪਲੀਸ਼ਨ ਸਰਟੀਫਿਕੇਟ ਜਿਹੜਾ ਦੇ ਦਿੱਤਾ ਉਸ ਤੋਂ ਬਾਅਦ ਫੇਰ ਮੈਂ ਇਹਨਾਂ ਨੂੰ ਜਾ ਕੇ ਕਿਹਾ ਮੈਂ ਕਿਹਾ ਜੀ ਇਹ ਜਿਹੜੀ ਚੀਜ਼ਾਂ ਤੁਸੀਂ ਕੰਪਲੀਸ਼ਨ ਸਰਟੀਫਿਕੇਟ ਦੇ ਰਹੇ ਹੋ ਇਹ ਗਲਤ ਦਿੱਤਾ ਜਾ ਰਿਹਾ ਕਿਉਂਕਿ ਨਵਲਟੀ ਕੌਂਗ ਤੋਂ ਲੈ ਕੇ ਤੇ ਅਗੇ ਦੂਸਰਾ ਜਿਹੜਾ ਫੋਰਸ ਚੌਂਕ ਹੈ ਤੁਸੀਂ ਉੱਥੋਂ ਤੱਕ ਦੇਖੋ ਕਿੰਨੀ ਟ੍ਰੈਫਿਕ ਦੀ ਸਮੱਸਿਆ ਤੁਸੀਂ ਉਹਦਾ ਕੀ ਹੱਲ ਕੋਈ ਕੱਢਿਆ ਸਾਹਮਣੇ ਬੀਆਰਟੀਐ ਸਲੇਮ ਬਣੀ ਹੋਈ ਹੈ ਇਧਰਲੇ ਬੰਨੇ ਮਾਲ ਰੋਡ ਸਕੂਲੋਂ ਚੱਲਦਾ ਉੱਥੇ ਮੇਰੇ ਖਾਲ ਘਟੋ ਘਟ 400 ਤੋਂ 500 ਲੜਕੀਆਂ ਉੱਥੇ ਵੱੜਦੀਆਂ ਨੇ ਬੀਬੀਕੇ ਦੀ ਵੀ ਡੀਏਵੀ ਕਾਲਜ ਆ ਫਿਰ ਖੱਬੇ ਹੱਥ ਫੋਰਸ ਸਕੂਲ ਹੈ ਤੋ ਇਹਨਾਂ ਇਸ ਬੰਦੇ ਨੇ ਕੀ ਕੀਤਾ ਉਸ ਜਗ੍ਹਾ ਦੇ ਉੱਤੇ ਜਿਹੜੀ ਬੇਸਮੈਂਟ ਸੀ ਬੇਸਮੈਂਟ ਦੇ ਵਿੱਚ ਉਹਨੇ ਕਿਚਨ ਮਨਾਲੀ ਮਗਰ ਦਫਤਰ ਬਣਾ ਲਏ ਸਰ ਕਾਰਪੋਰੇਸ਼ਨ ਨੂੰ ਐਫੀਡੇਂਟ ਦਿੱਤਾ ਸੰਦੀਪ ਜੀ ਕਿ 250 ਕਾਰ ਪਾਰਕਿੰਗ ਦਾ ਪ੍ਰਬਾਤ ਦਿੱਤਾ ਗਿਆ ਉਹਨਾਂ ਨੇ ਹੋਟਲ ਵੱਲੋਂ ਕਿ 250 ਕਾਰ ਪੜਗੇ ਇੱਥੇ ਆ ਕੀ 7 ਪੁਆਇੰਟ ਦੇ ਉੱਤੇ ਜਵਾਬ ਵੀ ਦਿੱਤਾ ਗਿਆ ਕਮੇਟੀ ਬਣੀ ਸੀ ਜਿਸ ਦੇ ਏਰੀਆ ਬਿਲਡਿੰਗ ਇੰਸਪੈਕਟਰ ਸੀ ਐਸਡੀਪੀ ਪਰਮਪਾਲ ਹੋਣੀ ਸੀ ਮਿਹਰਬਾਨ ਸਿੰਘ ਐਟਪੀਸੀ ਪਰਮਿੰਦਰ ਸੀਗੇ ਐਟਪੀ ਬਿਲਡਿੰਗ ਇੰਸਪੈਕਟਰ ਅਬ ਆਪਣੇ ਨਾਲ ਅੰਗਰਜੀ ਬੈਠੇ ਸੀ ਸਾਰਾ ਪੁਆਇੰਟ ਕਮੇਟੀ ਬੈਠੀ ਉਹਦੇ ਸਾਰਾ ਕਲੀਅਰ ਕਰਕੇ ਉਹ ਕਹਿੰਦੇ ਅਸੀਂ ਕੰਪਲੀਸ਼ਨ ਸਰਟੀਫਿਕੇਟ ਦੇ ਰਾਹੁਲ ਜੀ ਤੁਸੀਂ ਜਾ ਕੇ ਦੇਖ ਮੋਕੇ ਦੇ ਉਤੇ ਮੌਜੂਦਾ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਕੁਝ ਹੋਰ ਹੁੰਦੀਆਂ ਨੇ ਐਫੀਡੀ ਵੀ ਕੁਝ ਹੋਰ ਦਿੱਤੇ ਜਾਂਦੇ ਨੇ ਅੱਜ ਦੀ ਡੇਟ ਤੇ ਵੀ ਸ਼ਹਿਰ ਦੇ ਅੰਦਰੂਨ ਆਬਾਦੀ ਜਾਂ ਬਾਹਰ ਬਿਲਡਿੰਗ ਰੈਸ਼ੀ ਇਲਾਕੇ ਦੇ ਵਿੱਚ ਕਮਰਸ਼ੀਅਲ ਸਾਰੀਆਂ ਕੀਤੀਆਂ ਜਾਂਦੀਆਂ ਨੇ ਐਫੀਡ ਦੇ ਫਿਫੜ ਦੇ ਦਿੱਤੇ ਜਾਂਦੇ ਜੇ ਕੋਈ ਸ਼ਿਕਾਇਤ ਕਰਦਾ ਉਹਨੂੰ ਕਹਿ ਦਿੰਦੇ ਕਿ ਐਫੀਡ ਫਿਫੜ ਦੇ ਦਿੱਤਾ ਅਸੀਂ ਕਿ ਇਸ ਦੇ ਉੱਤੇ ਅਸੀਂ ਕੀ ਇਹਨੂੰ ਰੈਸ਼ੀ ਬਣਾਵਾਂਗੇ ਥੋੜੇ ਦਿਨਾਂ ਬਾਅਦ ਉਹ ਬੰਦਾ ਚੁੱਪ ਕਰ ਜਾਂਦਾ ਹੈ ਜਿਵੇਂ ਦਾ ਕੋ ਸਿਸਟਮ ਉਹ ਕਰ ਦਿੰਦੇ ਨੇ ਖਤਮ ਕਰ ਦਿੰਦੇ ਨੇ ਉਹਨਾਂ ਲੋਕਾਂ ਨੇ ਕਿਹਾ ਕਿ 250 ਕਾਰ ਪਾਰਕਿੰਗ ਦਾ ਪ੍ਰਬੰਧਨ ਹੈ ਬੇਸਮੈਂਟ ਪੂਰੀ ਕਿਚਨ ਤੁਸੀਂ ਮੌਕੇ ਤੇ ਜਾ ਕੇ ਦੇਖ ਲਓ ਜੀ ਉੱਥੇ ਕੋਈ 250 ਗੱਡੀ ਦਾ ਜਿਹੜਾ ਕੋਈ ਨੂੰ ਨਹੀਂ ਰੱਖਿਆ ਇਹਨਾਂ ਨੇ ਪਾਰਕਿੰਗ ਨਹੀਂ ਰੱਖੀ ਇਹਨਾਂ ਨੇ ਉਸ ਜਗ੍ਹਾ ਦੇ ਉੱਤੇ ਕਿਚਨ ਬਣਾਤੀ ਦੁਕਾਨ ਠੀਕ ਹੈ ਮੈਰਿਜ ਹਾਲ ਬਣਾਤਾ ਗਿਆ ਬੈਂਕੋਟ ਬੈਂਕੋਟ ਪਾਈ ਬਣਾਤਾ ਗਿਆ ਕੱਲ ਨੂੰ ਉਥੇ ਕੋਈ ਫੰਕਸ਼ਨ ਹੁੰਦਾ ਠੀਕ ਹੈ ਘਟੋ ਘਟ 250 300 ਬੰਦਾ ਆਪਣੀ ਗੱਡੀ ਦੇ ਵਿੱਚ ਲੈ ਉੱਥੇ ਆਉਂਦਾ ਤੇ ਅੱਗੇ ਤੁਸੀਂ ਦੇਖੋ 40 ਫੁੱਟ ਫਟਕ ਰਹਿ ਗਈ ਕਿਉਂਕਿ ਸਾਹਮਣੇ BRTS ਦਾ ਕੀ ਕਹਿੰਦੇ ਬੱਸ ਸਟੈਂਡ ਬਣਿਆ ਹੋਇਆ ਤੇ ਉਥੇ ਉਹ ਕਿੰਨੇ ਉਹ ਪਾਰਕਿੰਗ ਜਦੋਂ ਉਹ ਕੀ ਕਹਿੰਦੇ ਬਾਹਰ ਲਗਣੀਆਂ ਗੱਡੀਆਂ ਲੱਗਣੀਆਂ ਲੋਕਾਂ ਦੇ ਆਉਣ ਜਾਣ ਦੇ ਵਿੱਚ ਕਿੰਨੀ ਦਿੱਕਤ ਹੋਏਗੀ ਕਿਉਂਕਿ ਉਹਦੇ ਨਾਲ ਬਿਲਕੁਲ ਅਮਨਦੀਪ ਮੈਡੀ ਸਿਟੀ ਹਸਪੀਟਲ ਹੈ ਕੱਲ ਨੂੰ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆ ਜਾਂਦਾ ਹੈ ਉਥੋਂ ਨਾ ਜਾਮ ਕਰਕੇ ਨਾ ਪਹੁੰਚ ਸਕਿਆ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਕੋਈ ਚੋ ਜਾਂਦਾ ਉਹਦਾ ਜ਼ਿੰਮੇਵਾਰ ਕੌਣ ਹੈ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਪਹਿਲੇ ਵੇਖਣੀਆਂ ਚਾਹੀਦੀਆਂ ਬਾਅਦ ਵਿੱਚ ਜਦੋਂ ਕੋਈ ਇਹੋ ਜਿਹੀ ਆਪਤਾ ਹੁੰਦੀ ਹੈ ਤਾਂ ਪ੍ਰਸ਼ਾਸਨ ਹੱਥ ਘੜੇ ਕਰ ਦਿੰਦਾ ਜੀ ਐ ਇਹਦੇ ਤੇ ਕਾਰਵਾਈ ਕੀਤੀ ਜਾਏਗੀ ਵੱਡੇ ਵੱਡੇ ਮੰਤਰੀ ਇਹ ਬਿਆਨ ਦਿੰਦੇ ਨੇ ਜੀ ਐ ਕਾਰਵਾਈ ਕੀਤੀ ਜਾਏਗੀ ਜੀ ਇਹਨ ਹੋਣ ਨੂੰ ਸਟਾਰਟ ਹੋਣ ਤੋਂ ਪਹਿਲੇ ਮੇਰੀ ਘਟੂ ਸਾਰੇ ਆ ਕੇ ਬੇਨਤੀ ਹੈ ਪ੍ਰਸ਼ਾਸਨ ਅਕਿ ਵੀ ਬੇਨਤੀ ਮਾਨਯੋਗ ਸੀਐਮ ਸਾਹਿਬ ਅਦੇ ਵੀ ਇਹੋ ਬੇਨਤੀ ਹੈ ਕਿ ਇਹਦੇ ਉੱਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ ਮੈਂ ਕੱਲ ਜਿਹੜੀ ਹੈ ਸਟੇਟ ਵਿਜੀਲੈਂਸ ਨੂੰ ਇਹ ਚਿੱਠੀ ਜਿਹੜੀ ਹੈ ਸਟੇਟ ਵਿਜੀਲੈਂਸ ਨੂੰ ਦੇ ਦਿੱਤੀ ਹੈ ਕਿ ਜਿਹੜੀ ਇਹਨਾਂ ਦੀ ਸਤਾਲਕ ਸਰਕਾਰੀ ਵਿਭਾਗ ਹੈ ਉਹਨਾਂ ਵੱਲੋਂ ਤਾਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਹੁਣ ਸਟੇਟ ਵਿਜੀਲੈਂਸ ਦੇ ਤੱਕ ਇਨਕੁਆਇਰੀ ਕਰੇ ਔਰ ਇਹਦੇ ਇਨਕੁਆਇਰੀ ਕਰਕੇ ਜੋ ਵੀ ਇਹਦੇ ਤੇ ਬਣਦੀ ਕਾਰਵਾਈ ਹੈ ਉਹ ਕਰਕੇ ਜਿਹੜੇ ਜਿਹੜੇ ਅਸਰਾਂ ਨੇ ਇਹਨੂੰ ਕੰਪਲੀਸ਼ਨ ਦਿੱਤਾ ਉਨ੍ਹਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹ ਕਹਿੰਦੇ ਬਿਲਕੁਲ ਹਾਈਟ ਜਿਹੜੀ ਹੈ ਐਮਟੀ ਵਿਭਾਗ ਦੇ ਅਧਿਕਾਰੀ ਕਹਿੰਦੇ ਹਾਈਟ ਵੀ ਬਿਲਕੁਲ ਸਹੀ ਹੈ 9 ਮੀਟਰ ਪਾਸ ਕੀਤਾ ਸੱਤ ਸਟੋਰੀ ਯਾਨੀ ਕਿ 74 ਫੁੱਟ ਉੱਚਾ ਤੇ ਕਿਸੇ ਤਰ੍ਹਾਂ ਦੀ ਕਮੀ ਕਿਸੇ ਦਾਹੋ ਜੀ ਮੈਂ ਦੁਬਾਰਾ ਕਰ ਰਿਹਾ ਨਾਰਮਲੀ ਤੁਹਾਨੂੰ ਬੇਨਤੀ ਕਰਨ ਲੱਗਾ ਕਿਉਂਕਿ ਉਹ ਤੁਸੀਂ ਦੇਖੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੇ ਕਮਿਸ਼ਨਰ ਸਾਹਿਬ ਦੀ ਠੰਡੀ ਖੂਹੀ ਤੋਂ ਅਗਲੇ ਬੰਨੇ ਕਮਿਸ਼ਨਰ ਸਾਹਿਬ ਦੀ ਕੋਟੀ ਹੈ ਉਹਦੇ ਨਾਲ ਇੱਕ ਮਾਲ ਬਣਨ ਲੱਗਾ ਸੀ ਸਭ ਤੋਂ ਪਹਿਲਾਂ ਮਾਲ ਉਹ ਬਣਨ ਲੱਗਾ ਸੀ ਉਹਦੇ ਤੇ ਅੱਜ ਤੱਕ ਰੋਕ ਲੱਗੀ ਹੋਈ ਹੈ ਲੋਕੇ ਤੁਹਾਡਾ ਉਹ ਇੱਕਦਮ ਕੰਪਲੀਟ ਪ੍ਰੋਜੈਕਟ ਖਤਮ ਕਰ ਦਿੱਤਾ ਗਿਆ ਅਜਿਹੇ ਡੀਰੇਟ ਤੱਕ ਮੇਰੇ ਖਲੋਂ ਦਿਖਣ ਦੇ ਤਦਾਰ ਤੇ ਆ ਰਿਹਾ ਹੈ ਆਰਕੀਓਲੋਜੀਕਲ ਸਿਵੇਓ ਆਰਕੀਓਲੋਜੀਕਲ ਆਸਿਕ ਦਾ ਜਿਹੜਾ ਬਿਲਕੁਲ ਜੀ 100 ਮੀਟਰ ਦਾ ਉਹਦੇ ਕਾਰਨ ਬਿਲਕੁਲ ਇਹਦੇ ਤੇ 100 ਮੀਟਰ ਨਹੀਂ ਲੱਗਦਾ ਸਾਹਮਣੇ ਆਪਾਂ ਨਾਰਮਾ ਹੈ ਸਾਹਮਣੇ ਕੰਦ ਤੋਂ ਐਮਟੀਪੀ ਨਿਰਿੰਦਰ ਸ਼ਰਮਾ ਜੀ ਨੇ ਮੇਰੀ ਗੱਲ ਨੂੰ ਇਸ ਬਾਰੇ ਉਹਨਾਂ ਨੇ ਮੈਨੂੰ ਸਾਫ਼ ਕਰਕੇ ਆ ਇਹ ਬਾਹਰ ਆਉਂਦਾ ਅਸਰ ਮੈਂ ਮੈਂ ਵੀ ਇਹ ਮੈਨੂੰ ਵੀ ਇਹੀ ਗੱਲ ਕਹੀ ਗਈ ਕਿ ਇਹ ਅੰਦਰਲੀ ਸੜਕ ਤੋਂ ਅਸੀਂ ਨਾ ਪਿਆ ਗਿਆ ਇਹਨੂੰ ਕਿ ਅੰਦਰਲੀ ਸੜਕ ਤੋਂ 100 ਮੀਟਰ ਨਹੀਂ ਆਉਂਦਾ ਜੀ ਕਿ ਅੰਦਰ ਜ ਮੈਨੂੰ ਸੀ ਮਿਲ ਚੁੱਕੀ ਹੈ ਮੈਨੂੰ ਤਾਂ ਫਿਰ ਜੇ ਅੰਦਰਲੀ ਸੜਕ ਨੂੰ ਵਿਖੜਣੀ ਜੀ ਤੇ ਜਿਹੜੀ ਬਾਹਰ ਕੰਧ ਕੀਤੀ ਜੇ ਉਹਨੂੰ ਵੀ ਅੰਦਰ ਹੀ ਲੈ ਜਾਂਦੇ ਉਹਨੂੰ ਬਾਹਰ ਕਾਦੀ ਘੱਲੋ ਕੀਤੀ ਜੇ ਇੱਥੇ ਸੜਕ ਖੁੱਲੀ ਕਰ ਦੋ ਹੁੰਦੇ ਇਹਨੂੰ ਪਨੋਰਮਾ ਢਾ ਦੇਓ ਇਹਨੂੰ ਸੜਕ ਖੁੱਲੀ ਕਰ ਦਿਓ ਲੋਕਾਂ ਦੇ ਆਉਣ ਜਾਣ ਵਾਸਤੇ ਰਸਤਾ ਖੁੱਲਾ ਹੋ ਜਾਵੇ ਇੱਕ ਗਰੁੱਪ ਕੋਰਪ ਉਹਨਾਂ ਹੀ ਜਾਂਦੇ ਇੱਕ ਗਰੁੱਪ ਕਿਹੜਾ ਜਿਹਨਾਂ ਦਾ ਇਹ ਵੀਰ ਗਰੁੱਪ ਹੈ ਜੀ ਜਿਨ੍ਹਾਂ ਵੱਲੋਂ ਇਸ ਬਿਲਡਿੰਗ ਦੀ ਉਤਾਰੀ ਕੀਤੀ ਜਾ ਰਹੀ ਹੈ ਇਸ ਲਈ ਵਰਤਿਆ ਜਾਊਗਾ ਇਹ ਹੋਟਲ ਮੈਰੀਟ ਦੇ ਤੌਰ ਦੇ ਉੱਤੇ ਬਣਾਇਆ ਗਿਆ ਜੀ ਫਿਰ 500000 ਰੁਪਏ ਮੰਗ ਕਰਦੇ ਮੇਰੀ ਇਹੋ ਹੀ ਮੰਗ ਹੈ ਜੀ ਕਿ ਇਹਦੇ ਤੇ ਉੱਤੇ ਇਹ ਸਟੇਟ ਵਿਜੀਲੈਂਸ ਇਸ ਦੀ ਜਾਂਚ ਕਰੇ ਜਿਹੜੇ ਅਧਿਕਾਰੀਆਂ ਨੇ ਇਹਦੇ ਉੱਤੇ ਕੋਈ ਗਲਤ ਜਾਂ ਕੋਈ ਰਿਸ਼ਵਤ ਲੈ ਕੇ ਇਹਨੂੰ ਕੋਈ ਐਨਓਸੀ ਜਾਂ ਕੋਈ ਕੰਪਲੀਸ਼ਨ ਕੀਤਾ ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਕਾਨੂੰਨ ਅਨੁਸਾਰ ਬਣਦਾ ਹੈ ਜੋ ਕਾਨੂੰਨ ਅਨੁਸਾਰ ਬਣਦਾ ਹੈ ਜੇ ਇਹ ਬੰਦੇ ਠੀਕ ਨੇ ਤਾਂ ਫਿਰ ਇਹਨਾਂ ਨੂੰ ਇਹਨਾਂ ਦਾ ਚੱਲਣ ਦਿੱਤਾ ਜਾਵੇ ਅਗਰ ਨਹੀਂ ਠੀਕ ਅਗਰ ਕੋਈ ਚੀਜ਼ਾਂ ਗਲਤ ਲਿੱਤੀ ਗਈ ਦੁਤੀਆਂ ਰਹੀਆਂ ਨੇ ਤੇ ਇਹਨੂੰ ਰੱਦ ਕਰਕੇ ਤੇ ਇਹਨੂੰ ਸੀਲ ਕੀਤਾ ਜਾਵੇ تقريبا ਪਿਛਲੇ ਕਿੰਨੇ ਮਹੀਨੇ ਤੋਂ ਇਹ ਲੜਾਈ ਲੜ ਰਹੇ ਮੈਨੂੰ ਮੈਨੂੰ 2 ਸਾਲ ਹੋ ਗਏ ਜੀ 2 ਸਾਲ ਹੋ ਗਏ ਲਗਾਤਾਰ ਪੱਟੀਆਂ ਭਾਰਿਆ ਮੈਂ 28 ਰਿਮਾਈਂਡਰ ਮੈਂ ਆਲਰੇਡੀ ਐ ਮੇਰੀ ਐਪਲੀਕੇਸ਼ਨ ਸੀ 5 ਰਿਮਾਈਂਡਰ ਮੈਂ ਦੇ ਚੁੱਕਿਆ ਐਸ ਐਪਲੀਕੇਸ਼ਨ ਰੋਲ ਠੀਕ ਹੈ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਨਾ ਬਿਜਲੀ ਦਾ ਤੇ ਸੀਵਰੇਜ ਦਾ ਕਨੈਕਸ਼ਨ ਦੇ ਦਿੱਤਾ ਗਿਆ ਇਹ ਦੇਖੋ ਜੀ ਇਹਦੇ ਵਿੱਚ ਸਥਾਨਕ ਸਰਕਾਰਾਂ ਵਿਭਾਗ ਵੱਲੋਂ ਚਿੱਠੀ ਜਾਰੀ ਹੋਈ ਠੀਕ ਹੈ ਜੀ ਪਹਿਲੀ ਚਿੱਠੀ ਜਾਰੀ ਹੋਈ ਜਿਸ ਦੇ ਵਿੱਚ ਮੇਰਾ ਨਾਮ ਦਾ ਵੇਰਵਾ ਵੀ ਦਿੱਤਾ ਗਿਆ ਕਿ ਸੰਦੀਪ ਭੱਜ ਮੱਲੋ ਇਸ਼ਕਾ ਦਾ ਪ੍ਰਾਪਤ ਹੋਰੀਆਂ ਨੇ ਦੂਜੀ ਚਿੱਠੀ ਵਿੱਚ ਉਹਨਾਂ ਨੇ ਮੁਕੰਮਲ ਰੋਗ ਇਹ ਚਿੱਠੀ ਆਈ ਹੈ 19 6 2024 ਨੂੰ ਉਹ ਤਾਂ ਮੁਕੰਮਲ ਰੋਗ ਲਾ ਦਿੱਤੀ ਗਈ ਸਾਨਕ ਸਰਕਾਰਾਂ ਵਿਭਾਗ ਵੱਲੋਂ ਕਿ ਇਹਨੂੰ ਕੋਈ ਬੱਤੀ ਦਾ ਕਨੈਕਸ਼ਨ ਕੋਈ ਇਹਨੂੰ ਕੰਪਲੀਸ਼ਨ ਸਰਟੀਫਿਕੇਟ ਕੋਈ ਪਾਣੀ ਦਾ ਸੀਵਰੇਜ ਦਾ ਕਨੈਕਸ਼ਨ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਇਹਦੀ ਇਨਕੁਆਇਰੀ ਜਿਹੜੀ ਮੁਕੰਮਲ ਨਹੀਂ ਹੁੰਦੀ ਪਰ ਇਹਨਾਂ ਨੇ ਕੋਈ ਵੀ ਇਨਕੁਆਰੀ ਨਹੀਂ ਕੀਤੀ ਕਿਸੇ ਇਨਕੁਆਰੀ ਤੇ ਮੈਨੂੰ ਸ਼ਾਮਿਲ ਤਰਤੀਸ਼ ਨਹੀਂ ਕੀਤਾ ਕੋਈ ਮੇਰੇ ਕੋਲ ਪੁੱਛ ਕੇ ਜ ਨਹੀਂ ਮੇਰੇ ਕੋਲ ਕੋਈ ਦਰਖਾਸਤਾਂ ਨਹੀਂ ਲਿੱਤੀਆਂ ਇਹਨਾਂ ਨੇ ਆਪਣੇ ਮਗਰ ਸਿਸਟਮ ਦੇ ਵਿੱਚ ਹੀ ਦੋ ਚਾਰ ਜਣ ਬੰਦਿਆਂ ਦੀ ਕਮੇਟੀ ਬਣਾ ਕੇ ਤਾਂ ਬਸ ਠੀਕ ਹੈ ਜੀ ਇਹਨੂੰ ਕੰਪਲੀਸ਼ਨ ਸਰਟੀਫਿਕੇਟ ਦੇ ਦਿੱਤਾ ਜੀ ਕਿਹੜੀ ਪ੍ਰੈਸ ਨੂੰ ਕਿੱਥੇ ਕੀ ਕਹਿਣਾ ਹੈ ਇਹ ਅੱਜ ਮੈਂ ਇਹ ਕਹਿਣਾ ਚਾਹੁੰਦਾ ਇੱਕ ਤੁਸੀਂ ਇੱਕ ਅਨਿਲ ਕਪੂਰ ਦੀ ਫਿਲਮ ਦੇਖੀ ਹੋਣੀ ਨਾਇਕ ਜਿਹਦੇ ਚ ਉਹਨੂੰ ਸੀਐਮ ਬਣਾਉਂਦੇ ਤਾਂ ਇੱਕੋ ਡਾਇਲੋਗ ਮਾਰਦਾ ਫਾਈਲਾਂ ਫੜ ਕੇ ਕਿ ਸਭ ਦੇ ਸਭ ਚੋਰ ਨੇ ਉਹੀ ਡਾਇਲੋਗ ਜਿਹੜਾ ਅੱਜ ਐਮਟੀਪੀ ਵਿਭਾਗ ਔਰ ਅੰਮ੍ਰਿਤਸਰ ਵਿਜੀਲੈਂਸ ਔਰ ਕਾਰਪੋਰੇਸ਼ਨ ਪਵਨ ਜਿਹੜਾ ਚੰਡੀਗੜ੍ਹ ਆ ਉਹਨਾਂ ਤੇ ਡਾਇਲੋਗ ਜਿਹੜਾ ਲੱਗਦਾ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਸੰਦੀਪ ਮਹਾਜਨ ਜੀ ਇੱਕ ਹੋਟਲ ਦੇ ਮੁੱਦੇ ਤੇ ਇਹਨਾਂ ਨੂੰ ਬਾਰ-ਬਾਰ ਲਿਖ ਰਹੇ ਨੇ ਔਰ ਅੱਜ ਤੱਕ ਕੋਈ ਕਾਰਵਾਈ ਉਹ ਹੋਟਲ ਤੇ ਨਹੀਂ ਕੀਤੀ ਗਈ ਬਲਕਿ ਉਹ ਹੋਟਲ ਬਣ ਕੇ ਤਿਆਰ ਹੋ ਗਿਆ ਕਿਉਂਕਿ ਉਹ ਬਹੁਤ ਹੀ ਵੱਡੇ ਨਾਮੀ ਬੰਦਿਆਂ ਦਾ ਹੋਟਲ ਆ ਹੋਟਲ ਨੂੰ ਬਣਾਣ ਦੀ ਕਾਰਵਾਈ ਛੱਡੋ ਕਾਰਪੋਰੇਸ਼ਨ ਵੱਲੋਂ ਉਸ ਹੋਟਲ ਨੂੰ ਨਾ ਅਜੇ ਤੱਕ ਸੀਲ ਕੀਤਾ ਗਿਆ ਬਲਕਿ ਕਾਰਪੋਰੇਸ਼ਨ ਨੇ ਆਪਣੇ ਖਰਚੇ ਤੇ ਉਹਨਾਂ ਨੂੰ ਜਿਹੜਾ ਉਥੇ ਪਾਣੀ ਲਈ ਟਰੈਕਟਰ ਵੀ ਦਿੰਦੇ ਰਹੇ ਆ ਜਿਹਦਾ ਮੁੱਦਾ ਪਿੱਛੇ ਜੇ ਇਹਨਾਂ ਨੇ ਕਾਫੀ ਚੁੱਕਿਆ ਸੀ ਇੱਕ ਸੁਭਾਜ ਸਾਈਕਲ ਵੱਲੋਂ ਵੀ ਚੁੱਕਿਆ ਗਿਆ ਸੀ ਕਾਫੀ ਲੋਕਾਂ ਵੱਲੋਂ ਮੁੱਦਾ ਚੁੱਕਿਆ ਗਿਆ ਉਹਦੇ ਨਕਸ਼ੇ ਵਿੱਚ ਹੋਟਲ ਦਾ ਹੋਰ ਰੂਪ ਦਿਖਾਇਆ ਗਿਆ ਔਰ ਐਕਚੁਅਲ 'ਚ ਉਹਦਾ ਜਿਹੜਾ ਰੂਪ ਆ ਉਥੇ ਜਾ ਕੇ ਦੇਖਿਆ ਜਾਵੇ ਕਿੰਨਾ ਭਿਆਨਕ ਉਹ ਰੂਪ ਇਹਨਾਂ ਨੇ ਦਿੱਤਾ ਦਾ ਕਿਸੇ ਵੀ ਅਫਸਰ ਤੇ ਕੋਈ ਕਾਰਵਾਈ ਨਹੀਂ ਜੇ ਸੀਵੀਓ ਦੀ ਟੀਮ ਇੱਥੇ ਆਂਦੀ ਆ ਸੀਬੀਓ ਦੀ ਟੀਮ ਜਿਹੜੇ ਛੋਟੇ ਮੋਟੇ ਹੋਟਲ ਇੱਥੇ ਵੇਖ ਕੇ ਗਈ ਸੀ ਪਿੱਛੇ ਜਿਹੜੇ ਉਹਨਾਂ ਨੇ ਕਈ ਹੋਟਲ ਦੀ ਸੂਚੀ ਜਾਰੀ ਕੀਤੀ ਸੀ ਇਸ ਹੋਟਲ ਦਾ ਨਾਂ ਨਹੀਂ ਦਿੱਤਾ ਉਹਦੇ ਚ ਜੇ ਸੀਬੀਓ ਨੇ ਇੱਥੇ ਆਪਣੀ ਚਿੱਠੀ ਮਾਰਕ ਕਰਕੇ ਇਨਕੁਆਇਰੀ ਕਰਨ ਲਈ ਕਿਹਾ ਗਿਆ ਐਸਟੀਪੀ ਨੂੰ ਉਹ ਇਨਕੁਆਇਰੀ ਇਹਨਾਂ ਨੇ ਠੰਡੇ ਬਸਤੇ ਚ ਪਾਤੀ ਕਾਰਪੋਰੇਸ਼ਨ ਕਮਿਸ਼ਨਰ ਕੀ ਕਰਦੇ ਨੇ ਕਦੀ ਕੋਈ ਐਮਟੀਬੀ ਲਾ ਦਿੰਦੇ ਆ ਕਦੀ ਦੂਜਾ ਐਮਟੀਬੀ ਲਾ ਦਿੰਦੇ ਕਦੀ ਦੂਸਰਾ ਲਗਾ ਦਿੰਦੇ ਸਿਰਫ ਇੱਕ ਡੱਡੂ ਡਰਾਮਾ ਕਰਦੇ ਆ ਜੇ ਇੱਕ ਐਮਟੀਬੀ ਨੂੰ ਪੁੱਛੋ ਕਿ ਹੋਟਲ ਤੇ ਕੀ ਕਾਰਵਾਈ ਕਰ ਰਹੇ ਇੱਕੋ ਜਵਾਬ ਹੁੰਦਾ ਜੀ ਮੈਨੂੰ ਹੁਣ ਮਿਲਿਆ ਏਰੀਆ ਉਹ ਦੂਸਰੇ ਐਮਟਪੀਸੀ ਉਹਨਾਂ ਨੂੰ ਪੁੱਛੋ ਜੀ ਉਹਨਾਂ ਨੂੰ ਪੁੱਛੋ ਤੇ ਉਹ ਕਹਿੰਦੇ ਜੀ ਮੈਨੂੰ ਹੁਣ ਮਿਲਿਆ ਮੇਰੇ ਕੋਲ ਏਰੀਆ ਪਹਿਲੇ ਸੀ ਤੇ ਮੈਂ ਨਹੀਂ ਦੱਸ ਸਕਦਾ ਨਹੀਂ ਉਹਨਾਂ ਦਾ ਦਾਵਾ ਐਮਟਪੀ ਭਾਦ ਦਾ ਕਿ ਮਸ਼ੀਨਰੀ ਨਹੀਂ ਹੈਗੀ ਮੈਨ ਪਾਵਰ ਦੀ ਬੜੀ ਕਮੀ ਉਸ ਕਰਕੇ ਅਸੀਂ ਡੈਮੋ ਲੇ ਪਾ ਜੀ ਮਸ਼ੀਨਰੀ ਦੀ ਗੱਲ ਤੇ ਤਾਂ ਦੀ ਹੈ ਇਹਨਾਂ ਦਾ ਕੀ ਕੰਮ ਹੈ ਜੇ ਮਸ਼ੀਨਰੀ ਇਹਨਾਂ ਨੇ ਡਿਕਣੀ ਹੈ ਤੇ ਇਹਨਾਂ ਦਾ ਕੀ ਕੰਮ ਹੈ ਫਿਰ ਜਦੋਂ ਉੱਥੇ ਨੀ ਪੱਥਰ ਰੱਖਿਆ ਜਾਂਦਾ ਉਦੋਂ ਨਈ ਸਟਾਰਟ ਹੁੰਦੇ ਨੇ ਹੋਟਲ ਨੂੰ ਜਿਨੀਜੇਰੋ ਦਾ ਨਕਸ਼ਾ ਪ੍ਰੋਪਰ ਪਾਸ ਨਹੀਂ ਹੁੰਦਾ ਇਹਦੇ 'ਚ ਕਹਿੰਦੇ ਨੇ ਜੀ ਇਹਨਾਂ ਨੇ ਐਫੀਡੇਵਿਟ ਦੇ ਦਿੱਤਾ ਮੈਂ ਪੁੱਛਣਾ ਚਾਹਨਾ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਿ ਤੁਹਾਡੇ ਕੋਲ ਕੀ ਪ੍ਰਵਾਨਗੀ ਸਰਕਾਰ ਦੀ ਕਿ ਤੁਸੀਂ ਇੱਕ ਐਫੀਡੇਵਿਟ ਲੈ ਸਕਦੇ ਹੋ ਇਹਨਾਂ ਦੇ ਕਿਤੇ ਰੂਲ 'ਚ ਨਹੀਂਗਾ ਕਿ ਅਸੀਂ ਐਫੀਡੇਵਿਟ ਲੈ ਕੇ ਬਿਲਡਿੰਗ ਨੂੰ ਤਿਆਰ ਕਰ ਸਕਦੇ ਜਦੋਂ ਹੋਟਲ ਤਿਆਰ ਹੋ ਰਿਹਾ ਸੀ ਅੱਜ ਤੋਂ 2 ਸਾਲ ਪਹਿਲਾਂ ਜਦੋਂ ਇਹਦੀਆਂ ਸ਼ਿਕਾਇਤਾਂ ਹੋ ਰਹੀਆਂ ਸੀ ਉਦੋਂ ਤੋੜ ਦਿੰਦੇ ਮਸ਼ੀਨਰੀ ਤੇ ਇਹਨਾਂ ਦਾ ਕੋਈ ਸਿਰਫ ਬਹਾਨਾ ਹੈ ਔਰ ਅਸੀਂ ਮੰਗ ਕਰਦੇ ਹਾਂ ਸਟੇਟ ਵਿਜੀਲੈਂਸ ਕੋ ਕਿ ਇੱਥੇ ਸਾਰਾ ਇਨਕੁਆਇਰੀ ਕੀਤੀ ਜਾਵੇ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਮੇਰੇ ਅਫਸਰ ਜਿਹੜੇ ਤੁਹਾਡੇ ਕੋ ਘਰ ਆ ਕੇ ਕੰਮ ਕਰਨਗੇ ਸਰਕਾਰ ਆਪਕੇ ਦੁਆਰ ਮੈਂ ਪੁੱਛਣਾ ਚਾਹੁੰਦਾ ਕਿ ਡਾਇਰੈਕਟਰ ਸੈਕਟਰੀ ਜਿਹੜੇ ਉੱਥੇ ਬਿਠਾਏ ਨੇ ਕੀ ਏਸੀ ਦੀ ਠੰਡੀ ਬਾਹ ਲੈਂਨ ਨੂੰ ਬਿਠਾਏ ਨੇ ਕਮਿਸ਼ਨਰ ਉੱਤੇ ਉਹਨਾਂ ਦਾ ਕੋਈ ਜੋਰ ਨਹੀਂ ਕਿਸੇ ਡਾਇਰੈਕਟਰ ਨੇ ਸੈਕਟਰੀ ਨੇ ਅੱਜ ਤੱਕ ਅੰਮ੍ਰਿਤਸਰ ਆ ਕੇ ਕੋਈ ਇਨਕੁਆਇਰੀ ਕੀਤੀ ਹੈ ਕਿ ਸੁਪਰੀਮ ਕੋਰਟ ਦੇ ਰੂਲਾਂ ਦੀ ਇੱਥੇ ਪਾਲਣਾ ਨਹੀਂ ਹੋ ਰਹੀ ਹੋਟਲ ਬਣ ਰਹੇ ਨੇ ਕਿਸੇ ਵੀ ਸੈਕਟਰੀ ਨੇ ਜਾਂ ਡਾਇਰੈਕਟਰ ਨੇ ਕਦੀ ਅੱਜ ਤੱਕ ਕੀਤਾ ਹੈ ਸਿਰਫ ਇੱਕ ਡੱਡੂ ਡਰਾਮਾ ਕਰਨ ਆਂਦੇ ਆ ਅਸੀਂ ਜੀ ਸਾਨੂੰ ਸੇਵਾ ਦਾ ਮੌਕਾ ਮਿਲਿਆ ਅਸੀਂ ਸੇਵਾ ਕਰਾਂਗੇ ਉਸ ਤੋਂ ਬਾਅਦ ਕੋਈ ਸੇਵਾ ਨਹੀਂ ਇਹਨਾਂ ਦੀਆਂ ਜੇਬਾਂ ਦੀ ਸੇਵਾ ਹੋ ਜਾਂਦੀ ਆ ਉਸ ਤੋਂ ਬਾਅਦ ਕੁਝ ਨਹੀਂ ਕਰਦੇ ਅਸੀਂ ਤੇ ਇਹੋ ਮੰਗ ਕਰਦੇ ਆ ਕਿ ਹੋਟਲ ਦੀ ਇਨਕੁਆਰੀ ਜਿਨੀਚਰ ਮੁਕੰਮਲ ਨਹੀਂ ਕੀਤੀ ਜਾਂਦੀ ਵਿਜੀਲੈਂਸ ਵੱਲੋਂ ਇਹਨੂੰ ਓਪਨ ਆਨ ਦਿੱਤਾ ਜਾਵੇ ਸਰ ਇੱਕ ਵੀਰ ਗਰੁੱਪ ਵੱਲੋਂ ਜਿਹੜੀ ਹੋਟਲ ਇੱਧਰ ਬਣਾਇਆ ਜਾ ਰਿਹਾ ਉਹਦੇ ਉੱਤੇ ਅੱਜ ਇੱਕ ਪ੍ਰੈਸ ਕਾਨਫਰੈਂਸ ਮੈਡਮ ਇਸ ਤਰ੍ਹਾਂ ਹੋ ਚੁੱਕੇ ਹਾਂ ਮੈਂ ਅੱਗੇ ਵਰਸ਼ਨ ਦੇ ਚੁੱਕੇ ਹਾਂ ਮੈਂ ਤੁਹਾਨੂੰ ਵਟਸਐਪ ਕਰ ਦਿੰਦਾ ਜੀ ਸਰ ਉਹ ਦੂਸਰਾ ਚੈਨਲ ਸੀ ਸਾਡਾ ਦੂਸਰਾ ਚੈਨਲ ਹੈ ਮੈਂ ਇਸ ਟਾਈਮ ਮੈਂ ਫੈਮਿਲੀ ਦੇ ਨਾਲ ਡਿਨਰ ਤੇ ਆਇਆ ਹਾਂ ਜ ਸਰ ਥੋੜਾ ਜਿਆਦਾ ਦੱਸ ਦਿਓ ਇਕੱਲੀ ਸਾਡੀ ਨਿਊਜ਼ ਕੰਪਲੀਟ ਹੋ ਜੇਗੀ ਕੰਪਲੀਸ਼ਨ ਹੋਇਆ ਜੀ ਉਹਦਾ ਐਸ ਪਰ ਰੂਲਸ ਹੋਇਆ ਕਾਇਦਾ ਕਮੇਟੀ ਕੰਸਟੀਟਿਊਟ ਕੀਤੀ ਸੀ ਇੱਕ ਕਮਿਸ਼ਨਰ ਨੇ ਐਸਟੀਪੀ ਨੇ ਕਮੇਟੀ ਦੀ ਰਿਪੋਰਟ ਸਾਰੀ ਲੈ ਕੇ ਫਾਈਨਲ ਕਰਕੇ ਕਮਿਸ਼ਨਰ ਨੂੰ ਰਿਪੋਰਟ ਸਬਮਿਟ ਕੀਤੀ ਉਸ ਤੋਂ ਬਾਅਦ ਉਹਦਾ ਹੋਇਆ ਜੀ ਕੰਪਲੀਸ਼ਨ ਤੇ ਸਰ ਉਹਨਾਂ ਵੱਲੋਂ ਕਹਿ ਵੀ ਇਸ਼ੂ ਆ ਰਿਹਾ ਕਿ ਉਥੇ ਪਾਰਕਿੰਗ ਦਾ ਕੋਈ ਇਹਦਾਂ ਦਾ ਨਹੀਂ ਲੈ ਜੀ ਨੇ ਕੁਝ ਨਹੀਂ ਸਾਰੀ ਐਸ ਪਰ ਰੂਲਸ ਆ ਜੋ ਪਾਸ ਹੋਇਆ ਉਹੀ ਮੌਕੇ ਤੇ ਆ ਅਸੀਂ ਮੌਕਾ ਵੀ ਚੈੱਕ ਕਰਵਾ ਲਿਆ ਅੱਜ ਠੀਕ ਹੈ ਜੀ ਠੀਕ ਥੈਂਕਿਊ ওকে ਥੈਂਕਿਊ